ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ 'ਚ। ਮੀਂਹ ਵਾਲਾ ਮੌਸਮ ਬਣਿਆ ਪਿਆ ਹੈ ਨਾ, ਦੇਖਦੇ ਆ ਵੀ ਪੈਂਦਾ ਕਿ ਨਹੀਂ। ਥੋੜ੍ਹੀ ਥੋੜ੍ਹੀਆਂ ਕਿਣੀਆਂ ਤਾਂ ਆਈਆਂ ਤੀਆਂ, ਹੋਰ ਦੇਖਦੇ ਆ ਹੁਣ ਕਿਆ ਬਣਦਾ ਕਿਆ ਨਹੀਂ। ਪੈਣ ਦੀ ਤਾਂ ਪੂਰੀ ਸੰਭਾਵਨਾ, ਅੱਜ ਨਹੀਂ ਤਾਂ ਸ਼ਾਮ ਤੱਕ, ਕੱਲ੍ਹ ਨੂੰ ਸਵੇਰੇ ਤਾਂ ਐਨ ਸੰਭਾਵਨਾ ਵੀ ਪੂਰਾ ਪਾਊਗਾ। ਬਾਕੀ ਦੇਖਦੇ ਆ ਹੁਣ ਕਿਹੋ ਜਿਹਾ ਮੌਸਮ ਆ ਰਿਹਾ। ਚਲੋ ਦੇਖਦੇ ਆ। ਹੋਰ ਫਿਰ ਕਿੱਦਾਂ?
ਸਤਿ ਸ੍ਰੀ ਅਕਾਲ ਜੀ।
ਹਾਂ।
ਠੀਕ ਹੈ।
ਛੱਡਿਆ ਹੈ ਪਨੀਰੀ?
ਪਨੀਰੀ ਛੱਡਿਆ ਆ।
ਹਾਂ।
ਬੱਦਲ ਲੱਗਾ ਤਾ ਹੁਣ।
ਹਾਂ।
ਭਈਏ ਕਹਿੰਦੇ ਪਵੇ ਨਾ, ਮੈਂ ਕਿਹਾ ਪੈ ਲੈਣ ਦੋ, ਕੀ ਲੋਕਾਂ ਦੇ ਸਾਲੇ ਕਢਾਏ ਤੁਸੀਂ।
ਕਹਿੰਦਾ 10 ਕੁ ਕਿਣੀਆਂ ਤਾਂ ਪਹਿਲਾਂ ਤੋਂ ਠੰਡਾ ਤਾਂ ਹੋ ਜੂ ਮੌਸਮ। ਉਹਨਾਂ ਨੂੰ ਐਂ ਵੀ ਸਾਡਾ ਕੰਮ ਖੜ ਜਾਣਾ।
ਪੈ ਜਾਣਾ, ਪੈ ਜਾਣਾ ਮੀਂਹ ਅੱਜ।
ਪਨੀਰੀ ਪੂਰੀ ਪੱਟ ਲੈ ਗਏ ਕਿ ਨਹੀਂ?
ਪੂਰੀ ਪੱਟ ਲੈ ਗਏ।
ਸਰ ਜੂ?
ਸਰ ਜੂਗਾ, ਬਚੂਗੇ ਪੰਜ ਚਾਰ ਗੁੱਟੀਆਂ।
ਉੱਪਰਲੀ ਖੱਤੀ?
ਕਿਹੜੀ?
ਜਿਹੜੀ ਕੱਦੂ ਤੇ ਰਹਿੰਦੀ।
ਕੱਦੂ ਤੇ ਰਾਤ ਦੀ ਚੱਲਦੀ 12 ਉਹ ਵੀ।
ਉਹ ਵੀ?
ਹੋਰ ਉਹਦੇ ਪਾਣੀ ਪਾਣੀ ਫਿਰ ਤਾਂ ਮੰਡ ਜੇ। ਉਹ ਰਾਤ ਨੂੰ ਚੱਲਦੀ, ਮੈਂ ਕਿਹਾ ਇਹਦੇ ਨਾਲੇ ਆ ਗਈ ਹੋਣੀ ਹੈ।
ਇਹ 1 ਵਜੇ ਆਈ ਆ।
ਬਸ 1 ਵਜੇ ਉਹ ਆ ਗਈ ਹੋਣੀ ਹੈ। ਜਿਹੜਾ ਸੁੱਕਾ ਗਿਆ ਤਾਂ ਫੁੱਲ ਭਰਿਆ ਪਿਆ ਜੰਮ ਗਿਆ।
ਸਾਰੇ ਭਰ ਗਏ ਫਿਰ ਤਾਂ।
ਸਾਰੇ ਹੀ। ਬੰਦ ਕਰਨ ਲੱਗਿਆ ਹੁਣ।
ਫਿਰ ਤਾਂ ਕੱਦੂ ਕਰੂੰਗਾ ਹੁਣ।
ਕੱਦੂ ਕਰ ਦੇਣਾ, ਆ ਗਿਆ ਹੱਥ ਵੀ।
ਰੌਤਾ?
ਰੌਤਾ ਭਰ ਦੇਣਾ ਉਹਨੇ, 2 ਘੰਟੇ ਚੱਲ ਗਈ, ਉਹ ਰੌਤਾ ਭਰ ਗਿਆ।
ਉਹ ਵੀ ਭਰਨੇ ਵਾਲੀ ਆ। ਇੱਥੇ ਵੀ 1 ਵਜੇ ਦੀ ਆਈ ਵੀ ਆ ਨਾ।
ਹਾਂ।
ਹੋਰ?
ਉਹ ਵੀ ਭਰ ਜਾਣਾ।
ਉਹ ਤਾਂ ਫਿਰ ਹੈਗਾ ਹੀ ਆ।
ਆਹ ਜੇ ਚਾਰ ਕਿਣੀਆਂ ਪੈ ਕੇ ਗੱਲ ਪਾਣੀ ਰਲ ਜਾਣਾ, ਕੱਦੂ ਤਾਂ ਮੁੱਕਣਾ ਨਹੀਂ ਭਈਆਂ ਤੇ।
ਤਾਂ ਹੀ ਤਾਂ ਮੈਂ ਵਾਹੁਣ ਲੱਗਿਆ, ਮੈਂ ਕਿਹਾ ਵੀ ਵਾਹ ਕੇ ਸੁਹਾਗਾ ਮਾਰ ਦਵਾਂ।
ਮਾਰ ਦੇ ਸੁੱਕੇ ਸੁੱਕੇ ਚ।
ਹੋਰ ਕਿਆ, ਮੀਂਹ ਆ ਜਾਣਾ ਮੈਂ ਕਿਹਾ।
ਹੋਰ ਕਿਆ। ਉਹਦੇ ਪਰੇ ਬਿਠਾ ਲੈਣਾ, ਸਾਡੇ ਦੋ ਟਰੈਕਟਰ ਉੱਥੇ ਹੀ ਹੈ।
ਹਾਂ, ਹਾਂ।
ਉਹਨਾਂ ਪਰੇ ਆ ਜਾਣੇ।
ਨਹੀਂ ਆਉਂਗੇ, ਸਾਰੇ ਤੁਰ ਕੇ ਆਉਂਗੇ, ਲੱਗ ਹੀ ਜਾਓ।
ਨਾ, ਦੂਆ ਉੱਥੇ ਹੀ ਜਨਰੇਟਰ ਵਾਲਾ ਵੀ।
ਆ, ਉਹ ਵੀ ਹੁਣ ਆ ਹੀ ਜਾਣਾ, ਉਹ ਤਾਂ ਵਿਹਲਾ ਹੋ ਗਿਆ।
ਵਿਹਲਾ ਹੋਣਾ ਕੱਦੂ ਕਰਕੇ।
ਜਨਰੇਟਰ।
ਆਜੂਗਾ ਇੱਕ ਮੋਟਰਸਾਈਕਲ ਤੇ ਚਾਰ ਬੰਦੇ ਦੇ ਇੱਕ ਪਲਟੀ ਦੀ ਸੀਟ ਆ, ਚਾਰ ਤੋਂ ਬਿਠਾ ਲਿਆਉਂਦਾ।
ਇੱਕ ਮੋਟਰਸਾਈਕਲ ਲੈ ਜਾਂਗੇ ਹੋਰ ਜੇ ਲੋੜ ਹੋਈ।
ਹੋਰ ਕਿਆ।
ਤੇਰਾ ਉਹ ਹੁਣ ਤਾਂ ਜਨਰੇਟਰ ਵਾਲਾ ਵੀ ਵਿਹਲਾ ਹੀ, ਉਹ ਵੀ ਆ ਜਾਣਾ ਉਰੀ।
ਉਰੀ ਆ ਜਾਣਾ, ਉਹ ਵੀ ਵਿਹਲਾ ਹੀ ਖੜਾ। ਉਹ ਤਾਂ ਉਧਰ ਦੀ ਵਿਹਲਾ ਖੜਾ ਉੱਥੇ।
ਚਲ ਆ ਜਾ ਫਿਰ, ਤੈਨੂੰ ਛੱਡ ਕੇ ਆਵਾਂ।
ਛੱਡ ਕੇ ਆ ਯਾਰ।
ਚੱਲ।
ਦੇਖਾਂ ਉਹਦੀ ਰੋਟੀ ਨੂੰ ਤਾਂ ਆਇਆ ਮੈਂ ਤਾਂ ਹੁਣ ਲੈਣ।
ਕਿਹਦੀ?
ਭਈਆਂ ਦੀ।
ਅੱਛਾ।
ਸਾਈਕਲ ਲੈ ਲਓ ਇੱਕ 500-400 ਦਾ।
ਦੋ ਸਾਈਕਲ ਆ, ਮੇਰੇ ਵਾਲਾ ਸਾਈਕਲ ਉਹਨਾਂ ਕੋਲ ਆ।
ਤੇ ਕਹਿੰਦਾ ਸਾਈਕਲ ਤਾਂ ਹੈ ਹੁਣ ਸਾਡੇ ਕੋਲ। ਲੈ। ਝੂਠ ਬੋਲਦੇ, ਮੈਂ ਮੇਰੇ ਵਾਲਾ ਸਰਵਾ ਲਓ।
ਉਹ ਮੇਰੇ ਵਾਲਾ ਸਾਈਕਲ ਉਹਨਾਂ ਕੋਲ ਆ।
ਫੇਰ?
ਚੱਲ ਛੱਡ ਕੇ ਆਈਏ।
ਝੂਠ ਬੋਲਦੇ ਆ।
ਝੂਠ ਬੋਲਦੇ ਆ। ਪਨੀਰੀ ਛੱਡੇ ਕੇ ਫਿਰ ਆਹ ਬਚੀ ਇੰਨੀ ਕੁ।
ਲੈ ਲੈ, ਪੱਟ ਦੀ ਸਾਰੀ। ਕਹਿੰਦੇ 10 ਕਿੱਲੇ ਲੱਗਣੇ, ਆਏ ਲੱਗਣਾ, ਆਏ ਲੱਗਣਾ। ਆਹ ਪਨੀਰੀ ਆ, ਕਿੰਨੀ ਹੋਊਗੀ ਆਹ?
ਦੁਆੜ ਮਸਾਂ ਲੱਗਣਾ ਸਾਰੀ ਗੱਲ। ਇਕੱਠੀ ਕਰਕੇ ਨਾ, ਇਹ ਸਾਰੀ ਉਹ ਇਕੱਠੀ ਕਰਕੇ ਦੁਆੜ ਤੇਰਾ ਮਸਾਂ ਲੱਗਣਾ ਇਹਦੇ।
ਮਸਾਂ ਲੱਗਣਾ, ਉੱਥੇ ਹੈਗੀ ਜਗ੍ਹਾ ਹੁਣ।
ਰੌਤਾ ਕਿਹੜੀ ਲਾਉਣੀ ਆ ਉਹ?
ਉਹ ਪਰਲੀ।
ਉੱਪਰ ਥੋੜੀ ਛੋਟੀ ਨਹੀਂ ਦੇ ਦੂ, ਪਾ ਥੋੜਾ ਜਿਹਾ।
ਲੈ, ਛੋਟੀ ਕਿੱਥੇ ਆ ਉਹ? ਆਇਆ ਦਿਖਾਵਾਂ।
ਇਹ ਭੁਲੇਖਾ ਛੋਟੀ ਦਾ।
ਛੋਟੀ ਦਾ ਤੈਨੂੰ ਭੁਲੇਖਾ ਏ। ਇਹ ਦੇਖੀ ਆ ਉਹਨੂੰ।
ਇਹ ਗੁੱਟੀ ਪੱਟ ਕੇ ਪਤਾ ਲੱਗਦਾ। ਇਹ ਤਾਂ ਹੈ, ਕਿਉਂਕਿ ਇੰਨੀ ਜੜ ਤਾਂ ਥੱਲੇ ਹੀ ਹੁੰਦੀ ਆ ਇਹ।
ਖੇਤ ਹੋਏ ਵੇ ਆ, ਮਾੜਾ ਮਾੜਾ ਇੰਨਾ ਪਾਣੀ ਚਾਹੀਦਾ।
ਹਾਂ, ਇਹ ਤਾਂ ਹੈ।
ਥੋੜੀਆਂ ਹੀ ਹੋ ਗਈਆਂ ਗੁੱਟੀਆਂ ਯਾਰ।
ਇਹ ਤਾਂ ਤੈਨੂੰ ਦੱਸ ਤਾਂ ਦਿੱਤਾ ਵੀ ਤੇਰਾ
ਅਜਾ ਵੀ ਖਬਰ ਘਟਣੀ ਉੱਥੇ, ਕਿਆ ਪਤਾ।
ਦੁਆੜ ਤੇਰਾ ਮਸਾਂ ਲੱਗਣਾ ਇਹਦੇ ਨਾਲ।
ਦੁਆੜ ਮਸਾਂ ਲੱਗੂਗਾ ਇਹਦੇ ਨਾਲ।
2 ਵਿੱਘੇ ਲੱਗ ਜੂ, 2.25 ਲੱਗ ਜੂ ਬਸ।
ਮੈਂ ਤਾਂ ਕਹਿੰਦਾ ਠੀਕ ਆ, ਇੰਨੀ ਪਨੀਰੀ।
ਹੈਂ?
ਇੰਨੀ ਪਨੀਰੀ ਠੀਕ ਆ। ਯਾਰ ਹੁਣ ਤੋੜ ਕੇ ਲਾਉਂਦੇ ਉਹਨੂੰ ਵੀ ਦੱਸ।
ਲੈ।
ਉਹਨੂੰ ਵੀ ਤੋੜ ਦੇ ਸਾਲੇ ਉੱਪਰ ਤੇ।
ਆਹ ਤੋੜ ਕੇ ਕਾਹਤੇ ਲਾਉਂਦੇ ਆ?
ਹਾਂ। ਛੋਟੀ ਰਹਿ ਗਈ, ਮੈਂ ਤੈਨੂੰ ਮੂੰਹ ਤੇ ਲੱਗਦੀ ਐ, ਐਂ ਲੱਗਦੀ ਐ ਵੀ ਪੀਲੀ ਐ।
ਹਾਂ।
ਸਮਝਿਆ ਕਰ, ਛੋਟੀ ਛੋਟੀ ਨਹੀਂ ਹੈ। ਲੈ।
ਬਾਈ ਕੇ ਪੱਟੀ, ਕਾਹਨੂੰ ਖਰਾਬ ਕਰਦਾ ਇੰਨੀਆਂ।
ਲੈ, ਕਿੱਥੇ ਛੋਟੀ ਹੈ? ਠੀਕ ਹੈ। ਠੀਕ ਹੈ ਪਨੀਰੀ ਹੈ।
ਗਿੱਟ ਤੇ ਪਾ।
ਕਿਹੜੀ ਇਹ?
ਬਈ ਹੱਥ ਵੀ ਨੂੰ ਪਤਾ।
ਉਹ ਅੱਛਾ, ਜਿਹੜੀ ਦੂਈ ਕਹਿੰਦਾ ਤਾਂ 400 ਪਤਾ ਨਹੀਂ ਕਿੰਨੀ, 71।
71 ਕੁੱਤਰ ਆ ਇਹ।
ਹਾਂ।
ਆਹ ਕਿਆ ਕਿੱਲੇ ਲੱਗ ਜੂ ਇਹਦੇ ਨਾਲ?
ਇਹ ਤਾਂ ਲਾ ਦੇਣੇ ਤੇਰੇ 3 ਕਿੱਲੇ ਆਰਾਮ ਨਾਲ।
ਤਿੰਨ ਲੱਗ ਜੂਗੇ। ਜੇ ਨਾ ਤਿੰਨ ਲੱਗ ਗਏ, ਫਿਰ ਮੈਂ ਉਹਦਾ ਪੰਗਾ ਨਹੀਂ ਲੈਣਾ। ਫਿਰ ਇਹਦੇ ਨਾਲ ਲਾ ਦੂੰਗਾ ਉਹ।
ਹਾਂ, ਪਹਿਲਾਂ ਰੌਤਾ ਇਹਦੇ ਲਾ।
ਫਿਰ ਉਹਦੇ ਉੱਤੇ ਪੁੱਥੇ।
ਹਾਂ, ਫੇਰ ਉੱਥੇ।
ਜੇ ਬਚਦੀ ਹੋਈ, ਹਲੇ ਦੇਣੀ ਹੈ ਨਹੀਂ
ਯਾਰ ਕਿਸੇ ਨੂੰ। ਪੰਗਾ ਹੋਰ ਪਾਉਂਦੇ ਸਾਰੇ, ਲਾਈਨ ਸਿਰ ਨਹੀਂ ਪੱਟਦੇ।
ਉਹੀ ਤਾਂ ਪੰਗਾ ਸਾਲਾ।
ਜੇ ਲਾਈਨ ਸਿਰ ਪੱਟਦੇ ਹੋਣ ਨਾ, ਹਾਂ, ਬੰਦੇ ਨੂੰ ਆਈਡੀਆ ਲੱਗ ਜਾਂਦਾ ਵੀ ਇੰਨੀ ਜਗ੍ਹਾ ਰਹਿ ਗਈ।
ਆਹ ਰਹਿ ਜਾਣਾ ਤਾਂ ਖੁੰਝਾ ਨਹੀਂ। ਹਾਂ, ਇਹੋ ਜਿਹੇ ਕੰਮ ਕਰਦੇ ਆ।
ਪੰਗਾ ਪੈਂਦਾ ਆਪਣੀ ਮਰਜ਼ੀ ਦਾ, ਕਦੇ ਇੱਧਰ ਬੈਠ ਕੇ, ਕਦੇ ਉੱਧਰ ਬੈਠ ਕੇ।
ਪਨੀਰੀ ਪੰਮੇ ਹੋਈ ਵੀ ਆ, ਉਹ ਲੱਗਦੀ ਨਹੀਂ।
ਨਾ ਨਾ, ਹੋਈ ਵੀ ਪਨੀਰੀ ਤਾਂ।
ਮੈਂ ਕਿਹਾ ਮੈਂ ਰੇਹ ਨਹੀਂ ਸਿੱਟਦਾ, ਮੈਂ ਬਾਹਰ ਜਾਣੀ ਜ਼ਿਆਦਾ।
ਹੁਣ ਤਾਂ ਰੇਹ ਪਾਏ ਦਾ ਫਾਇਦਾ ਵੀ ਨਹੀਂ ਕੋਈ।
ਹੈਂ? ਨਾ ਨਾ, ਮੈਂ ਸਿੱਟਿਆ ਵੀ ਨਹੀਂ।
ਬੱਸ ਕਰ, ਕਾਹਨੂੰ ਤੂੰ ਅੱਧੀ ਊਂ ਪੱਟ ਦੇਣੀ ਨੇ ਚਾਰ ਗੁੱਛੀਆਂ।
ਲੈ, ਦਬਦਾ ਕਿਤੇ।
ਇਹ ਨਹੀਂ ਦਬਦਾ ਹੈਗਾ।
ਪਨੀਰੀ ਤਾਂ ਸਾਰੀ ਉਹ ਲੋਟ ਹੈ ਬਾਈ। ਠੀਕ ਨਹੀਂ? ਹੁਣ ਗਾਹਾਂ ਨੂੰ ਮੈਂ ਕਹੇ ਕਰਨਾ ਭਾਈ, ਸਾਰਾ ਕੱਦੂ ਤੁਸੀਂ ਕਰਨਾ ਮੇਰਾ। ਆ ਕਿੱਲਾ ਤੁਹਾਡੇ ਖਾਤਰ ਹੈ, ਪਨੀਰੀ ਬੀਜਣੇ ਖਾਤਰ।
ਵਾਹ।
ਠੀਕ ਹੈ ਗੱਲ?
ਨਾ ਨਾ, ਠੀਕ ਹੈ। ਸੇਵਾ ਚਾਹੀਦੀ ਹੈ ਫਿਰ।
ਚਾਹੀਦੀ ਹੈ।
ਹਾਂ।
ਹਾਂ।
ਬਈ ਇੰਨੇ ਤਰੀਕ ਦੇ ਪਹਿਲਾਂ ਲੱਗਣਾ ਚਾਹੀਦਾ, ਨਹੀਂ ਵਿੱਚ ਵਧਣੀ।
<laughs> ਠੀਕ ਹੈ। ਜਿਹੜੇ 2 ਮਹੀਨੇ ਕਢਾ ਕੇ ਰੱਖੇ ਆ।
ਹਾਂ।
ਕਢਾ ਕੇ ਨਹੀਂ, ਪਨੀਰੀ ਹੋਣੇ ਚ ਨਹੀਂ ਆਉਂਦੀ ਕਈ ਯਾਰ, ਬੀਜ ਦੇ ਸਿਸਟਮ ਹੁੰਦਾ ਬੀਜਣ ਦਾ।
ਉਹ ਪਨੀਰੀ ਬਾਈ ਬਰਸੀਨ ਵਾਲੇ ਖੇਤ ਵਿੱਚ ਚਾਹੀਦੀ ਹੈ।
ਹਾਂ, ਬਹੁਤ ਛੇਤੀ ਹੁੰਦੀ।
ਨਾ ਤਾਂ ਕੱਖ ਹੁੰਦਾ, ਨਾਲੇ ਛੇਤੀ ਹੁੰਦਾ, ਐਨ ਕੱਖ ਕੰਡਾ ਕੋਈ ਨਹੀਂ ਹੋਣਾ, ਇੱਕ ਸਸੜਾ ਖੇਤ ਰੇਹ
ਨਾਲੇ ਟਾਈਮ ਦਾ ਦੇਖੀ ਕਿੰਨੀ ਛੇਤੀ ਗਾ ਹੁੰਦੀ, ਸਪੀਡ ਗੱਲ।
ਛੇਤੀ ਤਿਆਰ ਹੁੰਦੀ ਹੈ।
ਉਹ ਚੀਜ਼ ਦਾ ਫਰਕ ਹੈ।
ਖੇਤ ਕਾਲਾ ਹੋਇਆ ਹੁੰਦਾ ਬਰਸੀਨ ਵਾਲਾ।
ਬਰਸੀਨ ਦਾ ਰੇਹ ਰੂ ਬਹੁਤ ਪਿਆ ਹੁੰਦਾ।
ਹਾਂ। ਲੈ ਹੁਣ ਇਹਨੂੰ ਦੱਸ ਬਾਬਾ, ਕਿੱਥੇ ਛੋਟੀ ਕਹਿ ਦੂੰਗਾ ਤੂੰ ਯਾਰ।
ਨਹੀਂ, ਨਹੀਂ, ਪਨੀਰੀ
ਬਹੁਤ ਪਨੀਰੀ ਬੜੀ ਹੈ ਤਾਂ, ਮੈਂ ਤਾਂ ਕਹਿੰਦਾ ਚੜ੍ਹ ਗਈ ਇਹ।
ਨਹੀਂ, ਨਹੀਂ ਚੜ੍ਹੀ।
ਤਾਂ ਹੀ ਤਾਂ ਮੈਂ ਪਾਣੀ ਛੱਡਿਆ ਹੋਇਆ, ਪਾਣੀ ਰਹਿ ਗਿਆ 2 ਘੰਟੇ ਦਾ ਕੰਮ।
ਲੇਬਰ ਮੰਨ ਗਈ?
ਭਰਤੀ।
ਕਿਆ ਲੇਬਰ ਤਿਆਰ?
ਲੇਬਰ ਤਾਂ ਕਹਿੰਦੇ ਛੱਡ ਕੱਦੂ।
ਲੇਬਰ ਤਾਂ ਕਹਿੰਦੀ ਛੱਡ।
ਕਹਿੰਦੇ ਝੱਲੀਆਂ ਕਰਦੇ।
ਇੰਨੀ ਤਾਂ ਸੈਨਾ ਫਿਰਦੀ
ਮੈਂ ਖੇਤ ਵੀ ਨਹੀਂ ਬਾਹ ਜਾਣੀ ਇਹ ਤਾਂ ਮੈਂ। ਅੱਜ ਵਾਹੁਣਾ ਤਾਂ ਜੇ ਨਾ ਪਿਆ ਤਾਂ ਫਿਰ ਇੱਥੇ ਵਾਹ ਦੇਣਾ ਬਸ।
13 ਜਣੇ ਫਿਰਦੇ ਆ।
ਵਾਹ ਜੀ ਵਾਹ, ਫੇਰ ਤਾਂ ਨੇੜੇ ਆ ਗਿਆ ਕੰਮ।
ਉਹਨਾਂ ਕੋਲ ਯਾਰ ਰੋਜ਼ ਦੇ 2.5 ਕਿੱਲੇ ਚਾਹੀਦੇ। ਇੰਨਾ ਕੱਦੂ ਕਿੱਥੇ ਦੇ ਦੇਈ ਜਾਊਂਗੇ?
ਕੱਦੂ ਕਿੱਥੇ ਹੁੰਦਾ?
ਹੁਣ ਤਾਂ ਕੱਦੂ ਹੋਇਆ ਹੀ ਨਹੀਂ ਬਾਈ।
ਲੇਬਰ ਵੀ ਬਹੁਤ ਆ ਦੁਆਲੇ ਵੀ ਆ।
ਯਾਰ ਹੁਣ 3-4 ਘੰਟੇ ਲਾਈਟ ਆਉਂਦੀ, ਕਿਹੜਾ ਕੱਦੂ, ਕੱਦੂ ਪਿੱਛੇ ਹੀ ਨਹੀਂ ਪੂਰਾ ਹੁੰਦਾ।
ਔੜ ਲੱਗ ਗਈ ਦੀ।
ਰਾਤ ਦੀ ਸੋਹਣੀ ਛੱਡੀ ਵੀ ਆ ਫੇਰ। ਸਿਫਤ ਨਹੀਂ ਕਰਨੀ ਹੈਗੀ।
ਸਿਫਤ ਨਹੀਂ ਕਰਨੀ।
ਤੈਂ ਭਜਾਈ ਉਦਾਂ।
ਮੇਰੀ ਗੱਲ ਸੁਣ, ਤੁਸੀਂ ਉਹ ਕਹਿੰਦੇ ਸਾਡੇ ਤਾਂ ਬਾਤ ਆਉਂਦੀ ਆ।
ਮੈਂ ਕਿਹਾ ਬਾਈ ਸਾਡੇ ਸੋਹਣੀ ਚੱਲਦੀ ਏ ਨੇ, ਇਹੋ ਜੀ ਮੰਗ ਪਾਈ।
ਆ ਮੰਡ ਛੱਡ ਦੋ ਬਾਈ, ਇੱਧਰ ਛੱਡੋ।
2 ਦਿਨ ਆਈ ਹੋਣੀ, ਮੰਡ 'ਚ ਵੀ ਚੱਲਦੀ ਕੱਲ੍ਹ ਦੀ।
ਕੱਲ੍ਹ ਦੀ ਮੰਡ ਚੱਲਦੀ ਆ।
ਰਾਤ ਵਾਲੀ ਲਾਈਟ ਆ ਜਿਹੜੀ ਵਧੀਆ, ਸਵੇਰੇ ਵਾਲੀ। ਦੁਪਹਿਰ ਵਾਲਾ ਔਖਾ।
ਉਹ ਹੋਰ ਗੱਲ ਹੈ ਬਾਈ ਯਾਰ, ਲਾਈਟ ਲਗਾਤਾਰ ਚੱਲਦੀ ਹੈ ਨਾ, ਫੇਰ ਮੋਟਰ ਵੀ ਬੰਦ, ਹਨੇਰੇ ਵੀ ਠਾਲ ਕੇ ਮੋਟਰ ਵੀ ਬੰਦ ਹੋ ਜਾਂਦੀ ਹੈ।
ਫੇਰ ਨੇਰੀਆਂ ਠਾਲ। ਬੰਦ ਹੋ ਜਾਂਦੀ ਹੈ।
ਹੁਣ ਸਾਡੀਆਂ ਹੁਣ ਰਾਤ ਦੀ ਚੱਲਦੀ ਹੈ, ਦੋ ਹੀ ਮੋਟਰਾਂ ਬੰਦ ਹੈ। ਮਨ ਹਿਸਾਬ ਲਾ ਲਾ, ਹੁਣ ਦੋ ਹੀ ਬੰਦ ਆ ਹੁਣ।
ਪਾਣੀ
ਇਹ ਜੇ 3-2 ਘੰਟੇ ਆਉਣੀ ਆ, ਉਹ ਥੋੜਾ ਪਿਛਲਾ ਵੀ ਸੁੱਕ ਲੈਂਦਾ ਪਾਣੀ।
ਸਾਡੇ ਵੀ ਬੰਦੇ ਖੜੀ ਚਲਾਈ ਓ ਨਹੀਂ ਕਿਸੇ ਨੇ।
ਫੇਰ ਚੱਲੀ ਹੋ ਜਾਂਦੀ ਹੈ।
ਉਹ ਚੀਜ਼ ਦਾ ਫਰਕ ਹੈ।
ਇਹਦਾ ਬਹੁਤ ਫਰਕ ਪੈਂਦਾ ਹੈ।
ਹੈ ਕਿ ਨਹੀਂ? ਆਹ ਜਿਹੜਾ ਆਉਣਾ ਜਿਹੜਾ ਬਾਰਾ ਸਿੰਗਾ ਉੱਪਰ, ਉਹ ਦੇਖ ਕਿੱਥੇ ਪਿਆ ਹੁਣ ਖੇਤ ਮਾ, ਬਹੁਤ ਭਾਰਾ ਸਾਲਾ ਤਾਂ।
ਉਹ ਹੋਰ ਗਲੋਟ ਨਹੀਂ ਦੇਖਦਾ ਜਦੇ ਮਾਰਿਆ ਭਗਾ ਕੇ।
ਜਦ ਹੁਣ ਥੱਲੇ ਸਿੱਟ ਤੇ ਜਿਹੜਾ ਕੋਈ ਸਿੱਟ ਉੱਪਰ ਜਿਹੜਾ ਹੋਣਾ ਯਾਰ ਪਤਾ ਲੱਗਣਾ ਹੈ।
ਉਹ ਤੂੰ ਟੈਨਸ਼ਨ ਨਾ ਲੈ, ਤਾਂ ਸਿਆਲ ਚ ਕੋੜਾ ਨਹੀਂ ਛੱਡਣਾ ਇਹਦਾ ਹੱਡ ਵੀ ਤੇ।
ਇੱਕ ਪਾਸੇ ਅੱਗ ਲਾ ਦੇਣੀ ਇਹਨੂੰ ਸਿਆਲ।
ਇਹਨੇ ਕਿੱਥੇ ਛੱਡਣਾ, ਇਹਦਾ ਐਡਾ ਬਾਲਣ ਖਾ ਗਿਆ ਸਾਰੀ, ਢੇਰ ਢੂਰ ਦੇਖ ਲਾ ਉਰੇ ਕਿੰਨੇ।
ਤੂਤ ਖਾ ਜਾਣ ਸਿਆਲ ਚ।
ਨਹੀਂ ਚੱਕਦੇ, ਮਹਾ ਤੁਸੀਂ ਨਾ ਚੱਕੋ, ਨਹੀਂ ਚੱਕਦੇ, ਮਹਾ ਸਾਨੂੰ ਵਿਹਲੇ ਹੀ ਹੋ ਜਾਣ ਦਿਓ, ਅਸੀਂ ਇਹ ਟਰੇਲਾ ਭਰ ਲਿਆਉਣਾ ਮਾਲ ਤੇ ਇਹੋ ਜਿਹਾ ਸਮਾਨ ਪਿਆ ਸਾਰਾ ਹੀ।
ਕਿੱਥੇ?
ਦਲਵੀਰ ਨਾਲ।
ਉੱਥੇ ਪੱਟੇ ਨੇ ਉੱਥੇ ਬੋਰ ਕੋਲ ਤੇ।
ਅੱਛਾ, ਉਹ ਪਰਾਂ।
ਹਾਂ, ਉੱਕਣੇ ਪਿਆ।
ਤੇ ਚੱਕਦੇ ਕਾਹਤੇ ਨਹੀਂ?
ਪਤਾ ਹੀ ਨਹੀਂ, ਕਹਿੰਦੇ ਇਹਨੂੰ ਫੂਕੂਗਾ ਕਿਹੜਾ?
ਬਾਕੀ ਅਸੀਂ ਫੂਕੂਗੇ ਕੋਈ।
ਹਾਂ, ਅਸੀਂ ਫੂਕੂਗੇ, ਜਗ੍ਹਾ ਦੇਖਦੇ ਖਾਲੀ ਕਿੱਥੇ ਬਣੇ ਰੱਖਣਾ।
ਲੋਹੜੀ ਨੂੰ ਬੁਲਾ ਦੇਣਾ, ਉੱਥੇ ਰੱਖ ਦੇਣਾ ਆਪਾਂ ਪਰਲੀ ਕੰਧ ਚੱਲ।
ਨਾ, ਨਾ, ਠੀਕ ਹੈ, ਚੱਕ ਕੇ ਲਿਆਉਂਦੇ ਨਾਲੇ ਝੰਗਾ ਝੁੰਗਾ ਨਹੀਂ।
ਹਾਂ।
ਜਿਹੜੀ ਹੈਗੀ ਦੀ ਭਰੀ ਭਈ ਉਹ ਵੀ ਚੱਕ ਲੈ ਗਏ।
ਆ ਤੂੰ ਕੱਲ ਲਈ ਜਾਂਦਾ ਸਿਰ ਪਰ।
ਚੱਕ ਲੈ, ਕਹਿੰਦੇ ਬਾਲਣ ਮੈਂ ਪਿੱਛੇ ਪਿਆ ਹੈ। ਮੈਂ ਹੁਣ ਸਿਲੰਡਰ ਭਰਾ ਕੇ ਦੇਖ ਕਰੂੰਗਾ ਕੰਮ ਤੁਹਾਨੂੰ। ਹੈ ਕਿ ਨਹੀਂ?
ਉਹ ਤਾਂ ਹੈ ਹੋਊਗਾ। ਹਾਂ। ਆ ਹੁਣ ਆ ਕੀ ਕਰਕੇ ਗਿਆ, ਇਹਨੂੰ ਪੱਧਰ ਤੇ ਬਾਹ ਤਾਂ ਜਾਂਦਾ।
ਕੋਈ ਨਾ, ਇਹ ਕਰਾ ਉਹ ਕੱਖ ਖੋਜੇ ਪਰ ਮਾਰ ਪਿਆ।
ਆ ਛੱਡ ਤਾਂ ਗਿਆ।
ਉਹੀ ਹੈ, ਕਾਹਲੀ ਕਾਹਲੀ ਆਇਆ ਹੈ। ਆ ਵੀ ਕਿਹਾ ਵੀ ਇੰਨਾ ਬਾਹ ਹੋ ਗਿਆ, ਬਹੁਤ ਤਾਂ ਕੱਖ ਉੱਥੇ। ਆਹ ਬਹੁਤ ਖੜਾ ਤਾਂ ਪਰਾਂ।
ਕਾਬੂ ਹੋ ਗਿਆ।
ਪੱਧਰ ਤੇ ਵਾਹ ਜਾਂਦਾ ਚੰਗਾ ਤਾਂ।
ਬਾਬਾ ਮੈਂ 2 ਵਿੱਘੇ ਦੀ ਬਰੀਕ ਲੱਗਦੀ ਮੈਨੂੰ।
ਬਾਈ ਨਹੀਂ ਗਿਆ, ਤੈਨੂੰ ਦੱਸ ਤਾਂ ਦੁਆੜ ਦੇ ਥੱਲੇ ਥੱਲੇ ਆ।
ਅਜਾ ਵੀ ਕਿਆ ਪਤਾ ਘਟਣੀ ਹੋਏ ਜਾਂ ਕਿਆ ਪਤਾ।
ਆਹੋ, ਫਿਰ ਉਹ ਤਾਂ ਜੇ 10 ਗੁੱਛੀਆਂ ਵੀ ਘਟ ਗਈਆਂ ਚੱਲ।
ਫੇਰ ਆਉਣਾ ਪੱਟੇ।
ਤੈਂ ਨੀ ਪਾਣੀ ਛੱਡਿਆ ਮੁੰਡਿਆ?
ਪਾਣੀ ਛੱਡਿਆ ਹੁਣ।
ਛੱਡਤਾ ਹੁਣ?
ਉੱਧਰ ਤਾਂ ਪਾਣੀ ਖੜਾ ਹੈ ਨਾ ਹੁਣ ਥੋੜੇ ਫੁੱਲ।
ਠੀਕ ਹੈ ਨਾ?
ਐਨ ਖੜਾ।
ਉੱਥੇ ਤੇ ਇਹਨੇ ਚਾਰ ਵਾਰ ਤਾਂ ਵਾਹਤਾ।
ਚਾਰ ਵਾਰੀ ਵਾਹੁਣਾ ਪੈਣਾ ਤਾਂ ਪਾਣੀ ਘੱਟ ਮਾ ਕੱਦੂ ਹੋਇਆ ਬਾਈ ਦਾ। ਹੁਣ ਤੱਗੀ ਦਿਖੀ ਜਾਂਦੀ ਫਿਰ।
ਹੁਣ ਤਾਂ ਨਹੀਂ ਹੈਗੀ ਬਾਈ?
ਹੈ, ਹੁਣ ਨਹੀਂ ਹੈਗੀ, ਹੁਣ ਤਾਂ ਭਰਿਆ ਪਿਆ। ਜੇ ਘੱਟ ਪਾਣੀ ਮੈਂ ਛੇੜ ਦੇਣਾ, ਫਿਰ ਤੱਗੀ ਪੈਣ ਲੱਗ ਜਾਂਦੀ ਹੈ।
ਤੱਗੀ ਤਾਂ ਰਾਤ ਹੀ ਨਹੀਂ ਸੀ ਹੈਗੀ ਕੋਈ। ਹਾਂ। ਇਹਨਾਂ ਨੇ ਮੈਂ ਹੱਦ ਤਾਂ ਰਾਤ ਮੈਂ ਤਾਂ ਇੰਨਾ ਵਾਹਤਾ, ਚਾਰ ਵਾਰੀ ਲੇਲੀ ਬਣਾਤੀ, ਜੇ ਰਾਤ ਨੂੰ ਮੀਂਹ ਹੈਗਾ ਸਾਰੀ ਲੇਲੀ ਹਟ ਜਾਣੀ।
ਹਾਂ।
ਚਾਰ ਵਾਰੀ ਵਾਹਿਆ ਦੇਖ ਲੈ।
ਸਾਡੀ ਮੋਟਰ ਚੱਲਦੀ ਸੀ।
ਉਵੇਂ ਬਾਈ ਜਿਹੜਾ ਨਾਲ ਦੀ ਨਾਲ ਹੋ ਜਵੇ ਉਹ ਠੀਕ ਹੈ, ਬਾਅਦ ਮਾ ਫਿਰ ਲੇਲੀ ਤੁਰਦੀ ਨਹੀਂ ਹੈਗੀ।
ਮੈਂ ਤੈਨੂੰ ਦੱਸਿਆ ਹੀ ਤਾਂ ਵੀ ਜਿਹੜਾ ਇੱਕ ਵਾਰੀ ਜਿਕਣਾ ਹੁਣ ਭਰਿਆ ਤੈਂ, ਜੇ ਹੁਣੀ ਤੇਰਾ ਕੱਦੂ ਹੋ ਗਿਆ, ਉਹਦੇ ਨਾਲ ਦਾ
ਲੇਲੀ ਆਸੇ ਪਾਸੇ ਆਪੇ ਚਲੀ ਜਾਂਦੀ ਹੈ।
ਐ ਜ਼ੀਰੋ ਲੈਵਲ ਆਪਣੇ ਆਪ ਹੋ ਜਾਂਦਾ।
ਉਹੀ ਚੱਕਰ ਹੈ।
ਜੇ ਅੱਜ ਭਰ ਗਿਆ, ਸੁੱਕ ਗਿਆ, ਕੱਲ ਨੂੰ ਦੁਬਾਰਾ ਭਰ ਕੇ ਕੱਦੂ ਕਰਨਾ, ਉਹੋ ਜਿਹਾ ਕੱਦੂ ਨਹੀਂ।
ਉਹ ਨਹੀਂ, ਫਿਰ ਉਹ ਦੁਬਾਰਾ ਜ਼ਿਆਦਾ ਵਾਹੁਣਾ ਪੈਂਦਾ।
ਵਾਹੁਣਾ ਵੀ ਪੈਂਦਾ, ਉਹੋ ਜਿਹਾ ਕੱਦੂ ਨਹੀਂ ਹੁੰਦਾ ਹੈਗਾ। ਚੱਲੀਏ ਫਿਰ।
ਚਲੋ। ਪਰ ਮੈਂ ਇੱਧਰ ਲੱਗ ਜਾਣਾ ਹੁਣ। ਮੈਨੂੰ ਬਾਟ ਨੇੜੇ ਆ।
ਚੱਲ ਠੀਕ ਆ।
ਰੱਖਿਆ ਜੀ।
ਚਲੋ ਜੀ ਭੋਲੂ ਬਾਈ ਨੂੰ। ਬਸ ਥੋੜਾ ਹੀ ਰੱਖੀਂ। ਆਏ ਆ ਵੀ ਰੂਟਾਵੇਟਰ ਮਾੜਾ ਜਿਹਾ ਫੇਰ ਕੇ ਆ ਦੇਖ। ਡਲਾ ਵੀ ਫੁੱਟ ਜਾਂਦਾ, ਪੋਲਾ ਹੋ ਗਿਆ ਲੈ। ਫਿਰ ਪੋਲਾ ਹੋਣੇ ਕਰਕੇ ਪਾਣੀ ਛੱਡ ਕੇ ਇੱਕਣੀ ਲਵਾ ਦੇਣੀ ਬਸ। ਉਹੀ ਕਿਹਾ ਇਹਨੂੰ ਵੀ ਫੇਰ ਦੇ ਫਟਾ ਦੀ ਫੜ। ਇਹਨੂੰ ਥੋੜਾ ਉੱਪਰੇ ਰੱਖ।
ਓਏ, ਤੀਏ ਵਿੱਚ ਪਾ, ਤੀਏ ਵਿੱਚ।
ਹਾਂ, ਹਾਂ। ਤੀਆ ਲਾ ਲਾ, ਤੀਆ।
ਬਾਈ, ਇੱਕ ਸਾਹ ਰੱਖ। ਲਾ ਲਾ ਇਹਨੂੰ।
ਹਾਂ ਬਾਈ, ਇੱਕ ਜਗ੍ਹਾ ਬੰਨ੍ਹ ਲਾ। ਇਹਦੇ ਉਹ ਨਹੀਂ ਲੱਗੀ ਵੀ ਸਾਈਡ 'ਤੇ ਪੱਤੀ। ਹਾਂ।
ਤੂੰ ਟਰੈਕਟਰ ਲੈ ਆ ਉਹਦੇ ਨੂੰ।
ਮੈਂ ਇਹਦੇ ਵਾਲੇ ਬੰਨ੍ਹਣਾ, ਮੈਂ ਤਾਂ ਊਂ ਲਿਆਇਆ ਤਾਂ ਬਾੜੇ 'ਚ ਖੜਾ ਤਾ।
ਇਹਦੇ ਨਾਲ ਬਾਹਰ ਤੂੰ।
ਹਾਂ, ਹਾਂ, ਚੱਲ, ਮੀਂਹ ਵੀ ਆ ਗਿਆ।
ਫੇਰ ਫੂਕਦਾ ਆਇਆ।
ਧੂੜੇ ਧੂੜ ਵਾਲੀ ਪਈ ਆ।
ਹੈਂ?
ਲੈਣਾ ਜਿਹਾ ਪੈਣ ਲੱਗ ਗਿਆ ਨੀ।
ਉਹ ਲਾਈਨਾਂ ਤਾਂ ਹੀ ਪੈਂਦੀਆਂ, ਜ਼ਿਆਦਾ ਹੋ ਜਾਂਦਾ ਨਾ।
ਜ਼ਿਆਦਾ ਲਾਉਂਦਾ।
ਉਹ ਤਾਂ ਕਹਿੰਦੇ ਵੀ ਲਾਈਨ ਪੈਣੀ ਨਹੀਂ ਤਾਂ ਗਿਆ।
ਹੁਣ ਵਿੱਚ ਬਾਉਣਾ ਨਹੀਂ ਨਾ ਹੈਗਾ।
ਹਾਂ, ਬਾਉਣਾ ਤਾਂ ਹੈ ਨਹੀਂ, ਇੱਕਣੇ ਉਹ ਕਰ ਦੂੰਗਾ, ਜ਼ਿਆਦਾ ਕਰਨਾ ਸਕਦਾ।
ਲਾਈਨ ਪਾ ਕੇ ਫਾਇਦਾ ਕਿਆ ਹੈ? ਵਿੱਚ ਬਾਉਣਾ ਨਹੀਂ ਹੈਗਾ, ਜੇ ਤਾਂ ਵਿੱਚ ਬਾਉਣਾ ਹੁੰਦਾ।
ਹਾਂ,
ਪੈਰ ਮਾਰਦੀ ਮਾੜਾ ਜਿਹਾ।
ਪਰਲੇ ਪਾਸੇ ਨਹੀਂ ਪੈਂਦੀ, ਉਰਲੇ ਪਾਸੇ ਹੀ ਜ਼ਿਆਦਾ।
ਪੈਰ ਮਾਰ।
ਅੱਬਲ ਮੈਂ ਤਾਂ ਇੱਕਣੇ ਇੱਕਣੇ ਹੋ ਜਾਣਾ, ਇੰਨੀ ਕਿਤੇ ਤਾਂ ਕੁਛ ਨਹੀਂ।
ਹਾਂ, ਇੱਧਰਲੇ ਪਾਸੇ ਜ਼ਿਆਦਾ। ਆਹੋ, ਉਹ ਤਾਂ ਜਾਣਾ ਪਾਣੀ ਨਾਲੇ ਹੋ ਜਾਣਾ।
ਇਹ ਤਾਂ ਇੱਕਣੇ ਹੋ ਜਾਣਾ।
ਹਾਂ, ਚੱਲ ਮਾਰ ਵੀ ਦਊਂਗਾ, ਕਿਆ 10 ਮਿੰਟ ਲੱਗਣੇ ਆ। ਐਂ
ਇਹ ਤਾਂ ਪਾਣੀ ਨੇ ਜਦੇ ਚੱਕ ਦੇਣੀ ਹੈ।
ਚੱਲ ਹੁਣ ਜਿਹੜਾ ਕੈੜਾ ਕੂੜਾ ਮਾੜਾ ਮੋਟਾ ਨਰਮ ਹੋ ਜਾਊਗਾ, ਪਾਣੀ ਚੜ੍ਹਦਾ ਆਪਣਾ।
ਹਾਂ, ਕੈੜਾ ਹੋਇਆ ਪਿਆ,
ਉਹ ਤਾਂ ਹੈ ਉਹ। ਇਹ ਵੀ ਸੋਹਣਾ ਹੋ ਗਿਆ ਸ਼ੁਰੂ।
ਬਹੁਤ ਕੈੜਾ ਹੋਇਆ ਪਿਆ।
ਹਾਂ
ਇਹਦੇ ਘੱਟ ਕਿਹੜਾ ਤਾਂ ਮੇਰੇ ਉਹ ਬਹੁਤ ਕੈੜਾ ਹੋ ਗਿਆ ਤਾਂ। ਤਾਂ ਹੀ ਉਦੋਂ ਉਹਨੇ ਇੰਨਾ ਰੌਲਾ ਪਾਇਆ।
ਹਾਂ,
ਮੈਂ ਕਿਹਾ ਲਾਈ ਚਲੋ ਹੁਣ ਤਾਂ ਜਿਹੜਾ ਕੁਛ ਹੈਗਾ ਏ। ਹਾਂ,
ਰੌਲਾ ਤਾਂ ਬਈ ਇੱਕ ਨਹੀਂ ਪਾਉਂਦੇ ਆ।
ਨਹੀਂ, ਇਹਦੇ ਸਿੱਕੜੀ ਪੈ ਗਈ ਨਾ ਉੱਪਰ ਜਦੋਂ ਕਿਣੀਆਂ ਜਿਹੀਆਂ ਪੈ ਗਈਆਂ।
ਇਹ ਨਹੀਂ ਇੰਨਾ ਕਿਹੜਾ, ਮੇਰਾ ਬਹੁਤ ਕੈੜਾ ਹੋ ਗਿਆ ਤਾਂ। ਅਸਲ 'ਚ ਉਹ ਸੁੱਕਾ ਛੇੜਿਆ ਵਾ ਤਾਂ ਖੇਤ।
ਮੈਂ ਕਹਿੰਦਾ ਚੌਕੇ ਚ ਮਾਰ ਦੇਵੇ ਇਹਨੂੰ।
ਚੱਲ ਦੇਖਦੇ ਆ, ਕੋਈ ਨਹੀਂ, ਪੱਟ ਕੇ ਦੇਖ ਲੈ ਕਿੰਨਾ ਕਾ।
ਇੱਕ ਅੱਧਾ ਗੇੜਾ ਹੋਰ ਲਾਉਣ ਦੋ ਨਾ, ਵਧੀਆ ਬਣਦਾ ਆ।
ਉੱਪਰ ਤੇ ਤਾਂ ਦਿਖਦਾ, ਥੱਲੇ ਪੱਟ ਕੇ ਵੀ ਮਾੜਾ ਜਿਹਾ ਹੋਵੇ ਨਾ।
ਮਾੜਾ ਜਿਹਾ ਹੋ ਗਿਆ ਬਸ। ਉੱਪਰ ਭਈਆਂ ਨੇ ਪੋਲਾ ਹੀ ਚਾਹੀਦਾ ਸਾਲਿਆਂ ਨੂੰ।
ਉੱਪਰ ਤੇ ਹੀ ਚਾਹੀਦਾ ਮਾੜਾ ਜਿਹਾ।
ਹਾਂ, ਪੋਲਾ ਹੀ ਚਾਹੀਦਾ ਉਹਨਾਂ ਨੂੰ ਕਿ ਉੱਥੇ
ਦੇਖ ਤਾਂ ਪੱਟ ਕੇ ਕਿੰਨਾ ਕਾ
ਪੋਲਾ ਹੀ ਚਾਹੀਦਾ।
ਚਾਹੀਦਾ ਤਾਂ ਪੋਲਾ ਹੀ ਆ। ਪਰਲਾ ਪੱਟ ਕੇ ਦੇਖ ਜਿਹੜਾ ਹੁਣ ਫੇਰ ਕੇ ਗਿਆ ਉਹ ਤੀਏ ਵਿੱਚ। ਬਹੁਤ ਆ,
ਬਹੁਤ ਹੈ।
ਪੈਰ ਤਾਂ ਐਂ ਕੱਢਦਾ ਭੁੱਬਲ ਚ।
ਪਾਣੀ ਛੱਡੇ ਦਾ ਹੋਰ ਹੋਣ ਤੇ ਸ਼ੁਰੂ ਕਿਆ ਹੈ।
ਦੇਖ ਲੈ ਕਿੰਨੀ ਧੂੜ ਉੱਡਦੀ ਸੁੱਕੇ ਚ। ਓ ਆ ਵੀ ਨੇਰੀ ਠਾਲੀ ਪਈ ਆ, ਲਿਬੜ ਗਿਆ ਸਾਰਾ ਹੀ। ਨਾਲੇ ਮੀਂਹ ਪੈ ਰਿਹਾ ਐ ਨਾ, ਫੇਰ ਵੀ ਧੂੜ ਉੱਡਦੀ। ਦੇਖ ਲੈ ਇੰਨੀ ਧਰਤੀ ਸੁੱਕੀ ਆ।
ਹਾਂ, ਨਹੀਂ ਸੁੱਕਾ ਪਿਆ ਖੇਤ।
ਹੈਂ, ਲੈ ਪੂਰੇ ਸੁੱਕੇ ਐ ਨਾ।
ਹਾਂ,
ਵਾਦੇ ਛੇਤੀ ਛੇਤੀ, ਫੇਰ ਬੈਕ ਲਾਈ ਜਾਂਦਾ। ਮੀਂਹ ਆ ਗਿਆ,
ਘੁਮਾ ਦੇ, ਘੁਮਾ ਦੇ, ਫੜਾ ਨਹੀਂ ਫਾਟੇ।
ਮੀਂਹ ਆ ਗਿਆ।
ਪਤਾ ਨਹੀਂ ਕਿੱਥੇ ਰੱਖਿਆ ਹੈ।
ਦੇਖਦੇ ਕਿੰਨਾ ਕੁ ਪੈਂਦਾ। ਹੁਣ ਤਾਂ ਹੋ ਗਈ ਸਪੀਡ ਤੇਜ਼।
ਬਾਹ ਕੇ ਪਾਸੇ ਕਰ।
ਓ ਮੈਂ ਸਪੀਡ ਤਾਂ ਤੇਜ਼ ਹੋ ਗਈ ਮੀਂਹ ਦੀ।
ਹਾਂ, ਇੱਧਰ ਨੂੰ ਬਹੁਤ ਆ।
ਮੰਡ ਕੇ ਨਹੀਂ।
ਬਾਹੁਣ ਨਹੀਂ ਦਿੰਦਾ ਹੁਣ ਇਹ।
ਆ ਗਿਆ, ਆ ਗਿਆ।
ਚੱਲ ਕੋਈ ਨਹੀਂ।
ਪਾਣੀ ਛੱਡਦੇ ਵਿੱਚ ਵਾਹ ਦਿੰਦੇ ਆ।
ਤੇ ਦੇਖਾਂਗੇ ਜੇ ਕੈੜਾ ਹੋ ਗਿਆ ਫਿਰ ਵਿੱਚ ਵਾਵਾਂਗੇ, ਹੋਰ ਕਿਆ। ਪਰ ਕੈੜਾ ਤਾਂ ਹੁੰਦਾ ਨਹੀਂ ਹੈਗਾ।
ਇਹ ਤਾਂ ਬਣ ਗਿਆ ਯਾਰ, ਬਹੁਤ ਵਧੀਆ ਬਣ ਗਿਆ।
ਇਹ ਤਾਂ ਬਣ ਗਿਆ।
ਇਹ ਤਾਂ ਬਣ ਗਿਆ ਇਹਨ।
ਚਲਾਉਣੀ ਬਹੁਤ ਹੌਲੀ ਆ, ਤੂੰ ਪਾ ਕੇ ਟਾਪ ਕੇ ਐਡਾ ਬੜਾ ਟਰੈਕਟਰ ਆ।
ਉਹ ਹੁਣ ਤਾਂ ਮੂਹਰੇ ਆ ਜਾਣਾ ਹੁਣ।
ਹਾਂ, ਐਡਾ ਟਰੈਕਟਰ ਦਾ ਕਿਆ ਫਾਇਦਾ ਜੇ ਸਾਲਾ ਲੋਹਾ ਲੂਹਾ ਜੇ ਤੋੜਨਾ ਹੈ।
ਅੱਛਾ।
ਇਹਨੂੰ ਬਾਹਰੋਂ ਬਾਹ ਕੇ ਦੇਖ ਲਓ ਫਿਰ।
ਮੈਂ ਜਿੰਨਾ ਚਿਰ ਵਾਹ ਹੁੰਦਾ ਬਾਈ ਜਾਣ ਦੇ।
ਵਾਹ ਤਾਂ ਹੋ ਜਾਣਾ।
ਵਾਹ ਹੋ ਜਾਣਾ, ਸੁੱਕਾ ਬਹੁਤ ਆ ਧਰਤੀ, ਇੰਨਾ ਜ਼ਿਆਦਾ ਵੀ ਨਹੀਂ ਹੈਗਾ। ਉਹ ਥੱਲੇ ਤੇ ਸੁੱਕੀ ਨਿਕਲਦੀ ਹੈ ਧਰਤੀ, ਦੇਖ ਲੈ ਇਹਨੂੰ।
ਆਏ ਨਾ ਦੂਜਾ ਹਟਾ।
ਨਹੀਂ ਹੋ ਗਿਆ, ਸਪੀਡ ਪੂਰੀ ਆ, ਐਂ ਦੇਖ ਲੈ।
ਵਾਹ ਕੇ ਪਾਸੇ ਕਰ, ਉੱਧਰ ਬਾੜ ਤੇ ਜਾ ਕੇ।
ਹਾਂ, ਤੂੰ ਆ ਬੜਾ ਡਰਾਈਵਰ ਹੈ।
ਹੁਣ ਨੂੰ ਕੱਦਾ ਵਾਹ ਦੇਣਾ ਤਾਂ, ਕਿੱਲਾ ਵਾਹ ਹੋ ਜਾਣਾ ਤਾਂ ਜਿੰਨੇ ਨੂੰ ਘੁਮਾਉਂਦਾ ਹੈ।
ਚੱਲ ਕੋਈ ਨਹੀਂ, ਚੱਲਣ ਦੇ। ਮੀਂਹ ਪੂਰੀ ਸਪੀਡ ਕਾ ਪੈ ਰਿਹਾ ਹੁਣ।
9 ਵੱਜ ਗਏ।
ਹਾਂ, ਹੋ ਗਿਆ ਫੁੱਲ ਸਪੀਡ ਗੱਲ।
8:30, 8:30। ਹਾਂ, ਤਸਲਾ ਕੱਢ ਦੂੰਗਾ ਹੁਣ।
ਹੁਣ ਨਹੀਂ ਵਾਹੁਣ ਦੇਣਾ ਇਹਨੇ, ਜਿਹੜਾ ਰਹਿ ਗਿਆ ਉਹ ਫੇਰ ਲੱਗ ਗਿਆ ਵਾਹੁਣ।
ਵਾਹ ਲੈਂਦੇ ਹੁਣ।
ਨਹੀਂ, ਉਹ ਫੇਰ ਉਹਨੂੰ ਫਿਰ ਦੁਬਾਰਾ ਉਹਨੂੰ ਵੀ ਕਹਿੰਦੇ ਆ ਜਾ।
ਕਾਹਨੂੰ? ਚੱਲ ਜੇ ਵਾਹੁੰਦਾ ਬਾਇਆ ਹੁਣ ਤੇ ਉਹ ਬਸ ਆ ਨਾ ਬਾਈ ਮੇਰੇ ਵਾਲਾ ਨੂੰ ਕਹਿ, ਇਹਨੂੰ ਉਹ ਕਰ ਦੇਣਾ, ਜੇ ਲੋੜ ਪਈ ਕੱਦੂ 'ਚ ਵਾਹ ਦਾਂਗੇ। ਪੈ ਰਿਹਾ ਫੁੱਲ ਸਪੀਡ ਗੱਲ।
ਥੋੜਾ ਲੇਟ ਹੋ ਗਿਆ ਘੰਟਾ ਕੁ।
ਹੈਂ?
ਘੰਟਾ ਕੁ ਘੰਟੇ ਲੇਟ ਹੋ ਗਏ।
ਘੰਟਾ ਕੁ ਲੇਟ ਹੋ ਗਿਆ। ਚੱਲ ਕੋਈ ਨਹੀਂ, ਮੀਂਹ ਤਾਂ ਪਿਆ।
ਧੂੜ ਤਾਂ ਦੇਖ ਕਿੱਕਣਾ ਉੱਡਦੀ ਆ।
ਹਜੇ ਉੱਡਣੀ ਹਟੂਗੀ 5 ਮਿੰਟ ਤੱਕ। ਹਲੇ ਤਾਂ ਉੱਡਣੀ ਆ, ਹਲੇ 5 ਮਿੰਟ ਤੱਕ ਹਟਾ ਦੇਣੀ ਉਹਨੇ।
ਫੇਰ ਨਾ ਕਿਤੇ ਕੈੜਾ ਹੋ ਜਵੇ ਇਹ।
ਇੱਕ ਤਾਂ ਨਾ ਉਹ ਗੇਅਰ ਜੇ ਪਾ ਪਾ ਕੇ ਵੀ ਤੂੰ ਘੁਮਾ ਕੇ ਪਾਸੇ ਯਾਰ ਬਾਹਰ ਵੀ ਲਾਈ ਜਾਈਂ, ਜਿਹੜੇ ਬੈਕ ਲਾਉਣੇ ਆ।
ਉਹ ਕੋਈ ਕੋਈ
ਚੱਲ ਕੋਈ ਨਹੀਂ।
ਨਾ
ਤੈਨੂੰ ਪਤਾ ਹੀ ਨਹੀਂ ਹੈਗਾ ਨਿਆਣੇ ਨੂੰ ਚਲਾਉਣੇ ਦਾ ਟਰੈਕਟਰ ਨੂੰ।
ਨਾ, ਫੇਰ ਨਾ ਕਿਤੇ ਕੈੜਾ ਹੋ।
ਨਾ ਹੁਣ ਤਾਂ ਕਿਆ ਕੈੜਾ ਹੋਣਾ।
ਹੈਂ?
ਹੁਣ ਥੋੜੋ ਕੈੜਾ ਹੋਣਾ।
ਨਾ ਨਾ, ਕੈੜਾ ਨਹੀਂ ਹੁੰਦਾ। ਹੁਣ ਕਿਆ ਕੈੜਾ ਹੋਣਾ ਉਹਨੇ?
ਤੇਰਾ ਬੈਕ ਬੂਕ ਲਵਾ ਦੇ।
ਹਲੇ ਵੀ ਕੈੜਾ ਹੋ ਜੂ, ਇੰਨਾ ਤਾਂ ਮੀਂਹ ਪੈ ਗਿਆ ਹੁਣ। ਮੀਂਹ ਵਿੱਚੇ ਚੱਲ ਰਹੀ ਆ ਬਾਈ, ਇੰਨਾ ਹੈਗਾ ਵੀ ਬਹੁਤਾ ਗਿੱਲਾ ਨਹੀਂ ਹੈਗਾ। ਮੀਂਹ ਵੀ ਥੋੜਾ ਹੀ ਆ, ਫਿਰ ਵੀ ਥੱਲੇ ਤੇ ਸੁੱਕੀ ਮਿੱਟੀ ਨਿਕਲ ਰਹੀ ਆ। ਐ ਵੀ ਉਹ ਧੂੜ ਉੜਨੇ ਤੇ ਹਟ ਗਈ। ਉਹ ਮਿੱਟੀ ਹਲੇ ਥੱਲੇ ਸੁੱਕੀ ਨਿਕਲਦੀ ਆ, ਅਜੇ ਸੁੱਕੀ ਮਿੱਟੀ ਹੈਗੀ ਆ। ਮੀਂਹ ਵੀ ਪੂਰਾ ਤਿਆਰੀ ਵਿੱਚ ਆ, ਪੈ ਰਿਹਾ, ਥੋੜਾ ਪੈ ਰਿਹਾ ਹਲੇ। ਵਾਹ ਆ ਵੀ 10 ਮਿੰਟ ਹੋਰ ਦੇ ਦੇਵੇ, ਇੰਨੇ ਚ ਵਾਹ ਹੋ ਜਾਣਾ। ਚੱਲ ਹਲੇ ਵੀ ਧੂੜ ਉੱਡਦੀ ਆ, ਨਾਲੇ ਮੀਂਹ ਪੈ ਰਿਹਾ।
ਬਣਾਤਾ ਐਨ ਖੇਤ। ਆਏਂ ਆ ਵੀ ਹੁਣ ਇੱਕਣੇ ਪਾਣੀ ਛੱਡ ਕੇ ਕੱਦੂ ਹੋ ਜਾਊਗਾ ਬਸ, ਨਹੀਂ ਫਿਰ ਵਿੱਚ ਕੱਦੂ ਕਰਨਾ ਪੈਣਾ ਤਾਂ ਥੋੜਾ ਜਿਹਾ ਕੈੜਾ ਹੋਣੇ ਕਰਕੇ। ਹਾਂ, ਬਣਾਤਾ ਵਧੀਆ। ਗੰਨਿਆਂ ਪਰ ਪੈ ਗਿਆ ਮੀਂਹ ਐਨ। ਬਣਾ ਦੇਣੇ ਹੁਣ ਐਨ ਗੰਨੇ, ਸਾਰੀਆਂ ਫਸਲਾਂ ਦੀ ਜਾਨ ਨੂੰ ਐਨ ਵਧੀਆ ਐਨ। ਮੀਂਹ ਵੀ ਜ਼ਰੂਰੀ ਤਾਂ ਪਵੇ ਥੋੜਾ ਹੀ, ਹਿਸਾਬ ਜੇ ਦਾ ਪਵੇ, ਐ ਨਾ ਹੋਵੇ ਵੀ ਹੜ੍ਹ ਆ ਜਾਵੇ ਕਿਤੇ। ਹਿਸਾਬ ਦਾ ਮੀਂਹ ਸਭ ਤੋਂ ਵਧੀਆ। ਮਿਲੋ ਜੀ ਬਿੰਦਰ ਨੂੰ।
ਸਤਿ ਸ੍ਰੀ ਅਕਾਲ ਜੀ।
ਪਹੁੰਚੇ ਬਿੰਦਰ ਬਾਈ ਕੋਲ। ਬਿੰਦਰ ਬਾਈ ਕਹਿੰਦਾ ਜਾ ਕੇ ਆਉਣਾ, ਕਹਿੰਦਾ ਭੈਣੀ।
ਹਾਂ, ਆਟੋਮੈਟਿਕ ਚੱਕਣ ਆਇਆ ਤਾ।
ਕਹਿੰਦਾ ਨਾਲੇ ਆਟੋਮੈਟਿਕ ਚੱਕ ਕੇ ਨਾਲੇ ਜੀਰੀ ਦੇਖ ਕੇ ਆਉਂਦੇ ਆ। ਹੁਣ ਤਾਂ ਮੀਂਹ ਸੋਹਣਾ ਹੋ ਗਿਆ।
ਹਾਂ।
ਪਰ ਉਨਾ ਜ਼ਿਆਦਾ ਵੀ ਨਹੀਂ ਹੈਗਾ।
ਠੀਕ ਹੈ।
ਆਏਂ ਆ ਵੀ ਚਲੋ 5-7 ਦਿਨ ਗੰਨਿਆਂ ਨੂੰ, ਚਰੀ ਨੂੰ, ਬਾਜਰੇ ਨੂੰ ਲੰਘ ਜੂਗੇ, ਜੇ 5-4 ਦਿਨ ਹੋਰ ਲੇਟ ਵੀ ਹੋ ਗਿਆ।
ਪਾਣੀ ਮੈਂ ਅੱਜ ਹਿਸਾਬ ਦੇ ਰੱਖਿਆ ਵਾ ਤਾਂ ਮੈਂ ਚਲਾਈ ਹੋਈ ਨਹੀਂ ਅੱਜ ਮੋਟਰ, ਵੀ ਕੱਲ ਨੂੰ ਰੇਹ ਪਾ ਦਵਾਂ ਇਹਨਾਂ 'ਚ।
ਨਾ, ਪਾਣੀ ਦਾ ਠੀਕ ਆ।
ਹਾਂ, ਵੀ ਕੱਲ ਨੂੰ ਰੇਹ ਪਾ ਕੇ ਫੇਰ ਚਲਾ ਵੀ ਦਊਂਗੇ ਜੇ ਮੀਂਹ ਪੈ ਗਿਆ ਤਾਂ ਸਭ ਤੋਂ ਵਧੀਆ।
ਠੀਕ ਆ। ਫੇਰ ਤਾਂ ਚਲੋ ਵੱਖਰੀ ਗੱਲ ਆ, ਫੇਰ ਤਾਂ ਉਹ ਕੁਛ ਆ। ਗੰਨਾ ਵਧੀਆ ਖੜਾ।
ਹਾਂ, ਗੰਨਾ ਠੀਕ ਹੈ ਤੇ ਹਲਦੀ ਘੜੀ।
ਗੰਨਾ ਉਹ ਖੜਾ ਬਾਈ ਬਿੰਦਰ ਦਾ, ਇਹ ਉਹ ਸਾਈਡ ਪਰ।
ਨਾ, ਗੰਨਾ ਤਾਂ ਠੀਕ ਹੈਗਾ। 18 ਨੂੰ ਨਹੀਂ ਪ੍ਰੋਬਲਮ ਹੈਗੀ ਕੋਈ ਵੀ, 38 ਨੂੰ ਆ ਕੇ ਸੁੱਕਿਆ ਪਤਾ।
38 ਨੂੰ ਇਹ ਆ। ਇਹ ਮੇਰੇ ਯਾਰ 95 ਦੇ ਵੀ ਉੱਪਰ ਉੱਪਰ।
95 ਦਾ ਪੱਟਿਆ ਵਾ ਹੋਣਾ ਹੈ।
ਨਹੀਂ।
ਹਵਾ ਗੱਲ।
ਦੇਖੀ ਸੁੱਕਿਆ ਵਾ ਇਕਣਾ, ਆਹ ਸੁੱਕਿਆ ਵਾ।
ਧੁੱਪ ਵੀ ਬਹੁਤ
ਨਹੀਂ, 95 ਦਾ ਨਹੀਂ ਸੁੱਕਿਆ ਯਾਰ।
ਹੁਣ ਮੇਰੇ ਦੇਖੀ, ਤੈਨੂੰ ਦਿਖਾਉਣਾ ਪਿੰਡ ਜਾ ਕੇ।
ਹੁਣ ਠੀਕ ਹੋ ਜਾਣਾ।
ਹੋ ਜੂ ਠੀਕ ਮੀਂਹ ਨਾਲ।
ਹੁਣ ਤਾਂ ਠੀਕ ਹੋ ਜਾਣਾ ਮੀਂਹ ਤੇ।
ਬਿਮਾਰੀ ਅੱਧੀਆਂ ਚੱਕ ਦਿੰਦਾ ਨਾ।
ਅੱਧੀਆਂ ਚੱਕ ਨਹੀਂ।
ਅੱਧੀਆਂ ਹੈਗਾ ਸਭ ਚੱਕ ਦਿੰਦਾ। ਹੁਣ ਜਿੰਨੇ ਨਦੀਆਂ 'ਚ ਦਰਖਤ ਸੁੱਕ ਰਹੇ ਤੇ,
ਸਾਰੇ ਮੰਝਾ ਰਹੇ।
ਕਿਉਂਕਿ ਮੀਂਹ ਨਹੀਂ ਪਿਆ, ਨਦੀ 'ਚ ਦੇਖੀ ਦਰਖਤ ਕਿਹੜੇ ਹਿਸਾਬ ਨਾਲ ਸੁੱਕ ਰਹੇ ਆ।
ਉਹ ਡੇਕਾਂ ਜੀਆਂ ਜਿਹੜੀਆਂ ਨਦੀ ਪਰ ਤੇ ਦਿਖਦੀਆਂ, ਸਾਰੇ ਪੱਤੇ ਮੁੱਚ ਗਏ ਤੇ।
ਮੁੱਚ ਗਏ ਤੇ ਪੱਤੇ। ਹੁਣ ਉਹਨੇ ਬਹੁਤ ਫਰਕ ਪਾਤਾ।
ਇਹ ਕਿੰਨੇ ਦਿਨ ਹੋ ਗਏ ਬਾਈ ਲੱਗੇ ਨੂੰ?
ਇਹ ਲੱਗੀ 24-25 ਨੂੰ।
ਅੱਛਾ, 24-25 ਨੂੰ।
ਰੇਹ ਪਾਤਾ?
ਨਹੀਂ ਪਾਉਣਾ ਹਲੇ।
24-25 ਨੂੰ ਆ ਯਾਰ।
ਹਾਂ ਹਾਂ, 24-25 ਨੂੰ ਨਹੀਂ।
ਉਹ ਵੀ ਤਾਂ ਮੈਂ ਕਹਿੰਦਾ 21 ਤਰੀਕ ਨੂੰ ਮੈਂ ਲਾਈ ਹੈ, ਤਾਂ ਮੇਤੇ ਪਹਿਲਾਂ ਲਾਤੀ।
ਵੱਧ ਲਾਈ ਹੈ।
ਮੇਤੇ।
22-23 ਨੂੰ।
22-23 ਦੀ ਤੇਰੀ ਲਵਾਈ ਆ। ਰੇਹ ਤਾਂ ਕੋਈ ਵੀ ਨਹੀਂ ਪਾਇਆ।
ਜੇ ਰੇਹ ਕੋਈ ਪਤਾ ਨਹੀਂ, ਪਾਇਆ ਨਹੀਂ ਹਲੇ, ਕੱਲ ਨੂੰ ਪਾਉਂਗਾ।
ਰੇਹ ਤਾਂ ਪਾ ਫਿਰ।
ਨਹੀਂ ਪਾਉਣਾ। ਚਾਹੀਦਾ ਹੁਣ ਤਾਂ ਰੇਹ। ਹੁਣ ਇਹਨੇ ਹਰਿਆਈ ਤਾਂ ਹੀ ਮਾਰਨੀ ਆ।
ਹਰਿਆਈ ਤਾਂ ਹੁਣ ਵੀ ਵਧੀਆ ਮਾਰਦੀ ਆ।
ਨਾ ਮਾਰਦੀ ਹੈਗੀ, ਹੋਰ ਪਿਲਕ ਜੀ ਚੱਕ ਹੋ ਜਾਣੀ ਜਿਹੜੀ ਜਮਾ ਹੀ ਆ।
ਉਹ ਤਾਂ ਹੈ ਉਹ।
ਧੁੱਪ ਵੀ ਬਹੁਤ ਰਹੀ ਹੈ, ਹੁਣ ਮੀਂਹ ਤੇ ਠੰਡਾ ਮੌਸਮ ਦਾ।
ਆਹੋ, ਫਰਕ ਆ।
ਫਰਕ ਪੈ ਜਾਣਾ ਦੇਖੀ।
ਜਿਹੜੀ ਹੁਣ ਲਵਾਈ ਹੋ ਰਹੀ ਆ, ਉਹ ਵਧੀਆ ਰਹਿਣੀ ਜ਼ਿਆਦਾ।
ਉਹ ਤਾਂ ਹੈ ਉਹ, ਉਹਨੇ
ਉਹ ਹਰੇ ਰਹਿਣੇ।
ਹਾਂ, ਉੱਕਣੇ ਹੀ ਹਰੇ ਰਹਿਣੇ ਆ ਉਹ।
ਇਹਦਾ ਇੱਕ ਵਾਰ ਸੁੱਕ ਕੇ ਦੁਬਾਰਾ ਹਰੇ ਹੋਏ ਆ।
ਦੁਬਾਰੇ ਹਰੇ ਹੋਏ ਆ। ਫਰਕ ਆ। ਆ ਬੂਟੇ?
ਬੂਟੇ ਲਾ ਤੇ ਉਹਨਾਂ ਨੇ ਮਾਲਕਾਂ ਨੇ ਲਾ ਲਾ ਕੇ।
ਅੱਛਾ। ਇਹ ਕਿੰਨੀ, ਕਿਹੜੇ ਖੇਤ ਆਹ ਤੇਰੇ ਆਹੀ ਆ ਚਾਰ ਹੈ?
ਆਹੀ ਆ ਉਹ ਗੰਨਾ।
ਹਾਂ।
ਠੀਕ ਆ, ਉਹ ਗੰਨਾ। ਠੀਕ ਆ, ਠੀਕ ਆ। ਚਲੋ ਜੀ।
ਅਬੇ ਬਹੁਤ ਮਾੜਾ ਹੋ ਗਿਆ।
ਮਾਰ ਹੀ ਜਾਂਦਾ ਤੂੰ।
ਪਤਾ ਨਹੀਂ ਕਿਆ ਕੁਛ।
ਤੁਰਦਾ ਨਹੀਂ ਹੈਗਾ ਕਾਤੇ।
ਪਤਾ ਨਹੀਂ ਸਾਲੇ ਨੂੰ, ਦੇਖ ਇੱਧਰ ਜਦ ਇਹਨੇ ਉੱਧਰ ਤੇ ਆਉਣਾ, ਫੇਰ ਸਾਲੇ ਨੇ ਦੇਖ ਕੁਛ ਨਹੀਂ ਦੇਖਣਾ ਹੈਗਾ ਫਿਰ ਇਹਨੇ।
ਫੇਰ ਭੱਜਣਾ।
ਫੇਰ ਤਾਂ ਇਹਨੇ ਆਏ ਦੌੜਨਾ ਹੈ।
ਇਹ ਆਦਤ ਹੈ ਸ਼ੁਰੂ ਤੇ। ਜਾਂ ਅਸੀਂ ਵੀ ਬਲਦ ਰੱਖਿਆ ਵਾ ਹੁੰਦਾ ਤਾਂ ਨਾ, ਛੋਟੇ ਹੁੰਦੇ ਹੋਏ ਨੇ ਬਲਦ ਲੈ ਕੇ ਜਾਣਾ ਮੋਟਰ ਪਰ ਨੂੰ, ਪੂੰਛਾਂ ਮਰੋੜ ਮਰੋੜ ਕੇ ਮਸਾਂ ਸਿਰੇ ਪਜਾਉਣਾ।
ਹਾਂ ਹਾਂ, ਮਸਾਂ ਸਿਰੇ, ਹਾਂ
ਕਈ ਵਾਰੀ ਉੱਥੇ ਤੇ ਹੱਥ ਤੇ ਛੁੱਟ ਗਿਆ ਤਾਂ ਘਰ ਤੇ ਫੇਰ ਲੈ ਕੇ ਜਾਣਾ ਪੈਂਦਾ ਤਾ।
ਹਾਂ, ਬਸ ਇਹ ਮੇਰੇ ਨਾਲ ਵੀ ਆਇਆ ਹੋਇਆ। ਘਰ ਤੇ ਲੈ ਦੋ ਵਾਰੀ ਲਈਏ ਘਰ ਤੇ ਮੈਂ।
ਹਾਂ, ਉੱਥੇ ਤੇ ਪਤਾ ਨਹੀਂ ਕਿਆ ਗੱਲ ਆ, ਉੱਥੇ ਤੇ ਮੋਟਰ ਪਰ ਤੇ ਨਾ ਘਰ ਨੂੰ 100 ਦੀ ਸਪੀਡ ਕੇ ਲਾਉਣਾ।
ਹਾਂ,
ਉਹੀ ਅਸੀਂ ਵੀ ਜਾਂ ਸਕੂਲ ਜਾਇਆ ਕਰਦੇ ਤੇ ਜਾਂ ਹੌਲੀ ਜਾਂਦੇ ਤੇ।
ਹਾਂ ਬਾ, ਸਕੂਲ ਵਾਲਾ ਹੀ ਕੰਮ ਤਾਂ ਜਿਕਣਾ ਬਾਬੇ ਸਕੂਲ ਜਾ ਕਹਿੰਦਾ, ਜਿਕਣਾ ਸਕੂਲ ਜਾਇਆ ਕਰਦੇ ਤੇ ਉਹ ਕੰਮ ਤਾਂ, ਜਾਂ ਸਕੂਲ ਨੂੰ ਜਾਣਾ ਹੌਲੀ ਹੌਲੀ
ਹੁਣ ਦੇਖੀ
ਛੁੱਟੀ ਹੋਣੀ ਆ ਤੇ ਗੋਲੀ।
ਵੀ ਜੇ ਛੁੱਟੀ ਹੋ ਜਾਵੇ।
ਚੱਲਣੀ ਹੈ
ਛੁੱਟੀ ਹੁੰਦੀ ਸਾਰੇ ਗੋਲੀ। ਹੁਣ ਤਾਂ ਠੀਕ ਆ।
ਉਧਰ 100 ਦੀ ਸਪੀਡ ਗੱਲ।
ਉਹ ਠੀਕ ਹੈ ਬਈ, ਬੋਲ ਤਾਂ ਹੈ ਉਹ ਇਹ ਜਿਹਾ, ਤਸੀਰੀ ਇਹ ਜੀ ਆ।
ਅੱਬੇ ਪਹਿਲੇ ਹੀ ਯੂਰੀਆ ਹਲੇ।
ਪਹਿਲਾਂ
ਚੱਲ ਠੀਕ ਆ।
ਪਾ ਦਈਏ।
ਹਾਂ ਹਾਂ, ਚਾਹੀਦਾ
ਨਹੀਂ ਨਹੀਂ, ਮੋੜ ਲੈ ਚੱਲੀ ਘਰ ਨੂੰ। ਨਹੀਂ, ਪੰਮੇ ਨੇ ਕਹਿ ਦਿੱਤਾ ਤਾਂ ਮੋੜ ਲੈਣਾ ਘਰ ਨੂੰ ਜਦੇ।
ਚਾਹੀਦਾ ਹੁਣ ਤਾਂ ਆਹੀ ਆ 10 ਦਿਨ।
ਮੈਂ ਤਾਂ ਯੂਰੀਆ ਦਾ ਸੱਤੇ ਨੇ ਚੁਕਾਤਾ, ਨਹੀਂ ਤਾਂ ਮੈਂ ਤਾਂ ਹੁਣ ਸਿੱਧਾ ਕੰਮ ਮਾਰ ਦੇਣਾ ਤਾਂ ਪਰਸੋਂ ਦਾ ਕਹਿੰਦਾ ਇਹਨੂੰ ਮੈਂ।
ਝੋਲੀ ਇੱਕੋ ਲਿਆਂਦੀ ਆ। ਝੋਲੀ ਆ।
ਝੋਲੀ ਇੱਕੋ ਹੀ ਹੈ ਜੀ।
ਤੇ ਮੈਂ ਕਿੱਦਾਂ ਕਰੂੰਗਾ?
ਤੈਂ ਨਹੀਂ ਕੁਛ ਵੀ ਕਰਨਾ ਹੈਗਾ, ਤੈਂ ਨਹੀਂ ਵਿੱਚ ਵੜਨਾ।
ਹੂੰ।
ਤੈਂ ਬੂਟੇ ਮੇਰੇ ਪੱਟ ਦੇਣੇ ਸਾਰੇ ਹੀ। ਮੈਂ ਉਹ ਵਿੱਚ ਵੜੂੰਗਾ, ਤੂੰ ਮੈਨੂੰ, ਮੈਂ ਜਿੱਥੇ ਖੜ ਗਿਆ ਉੱਥੇ ਮੈਨੂੰ ਝੋਲੀ ਫੜਾ ਦਿੱਤੀ ਲਿਆ ਕੇ।
ਕਿਹੜੀ ਝੋਲੀ?
ਥੈਲਾ ਹੋਣਾ ਵਿਹਲਾ
ਥੈਲੇ ਚ ਪਾ ਲੇਗਾ, ਉੱਥੇ ਜਾ ਕੇ ਫੜਾਤੇ ਭਾਈ ਜਿੰਨੇ ਕੁ ਹੋਏ।
ਥੈਲਾ ਲਿਆਇਆ ਉੱਥੇ ਤੇ ਝੋਲੀ ਵੀ, ਝੋਲੀ ਚੱਕ ਲਿਆ ਅੰਦਰ ਤੇ,
ਤਾਂ ਕੋਈ ਥੱਲੇ ਮੈਂ ਇੱਥੇ ਪਰ ਰੱਖਣਾ।
ਅੰਦਰ ਪਈ ਹੈ ਝੋਲੀ।
ਇਸੇ ਤੇ ਚੱਲੀ ਗਿਆ, ਉੱਥੇ ਚੱਲੀ ਜਾਣਾ ਕੰਮ।
ਗੈਲ ਕੋ ਪਾਉਣਾ ਨਹੀਂ ਜਿੰਕ, ਆਇਰਨ, ਸਲਫਰ?
ਮੈਂ ਨਹੀਂ ਕੁਛ ਵੀ ਪਾਉਂਦਾ ਹੈਗਾ, ਇਹ ਤੁਸੀਂ ਪਾਉਂਦੇ ਆ ਇਹ ਜੀ ਆਈਟਮ।
ਹੂੰ ਹੂੰ।
ਮੇਰੇ ਖੇਤ ਤਾਂ ਪਹਿਲਾਂ ਹੀ ਬਹੁਤ ਆ ਪਿਆ ਹੋਇਆ ਆਈਟਮਾਂ, ਬਹੁਤ ਆਈਟਮਾਂ ਪਹਿਲਾਂ ਹੀ ਪਈਆਂ ਹੋਈਆਂ।
ਦੇਸੀ ਦੇ ਬਥੇਰਾ। ਇਹ ਫਿਰ ਚੋਰੀ ਪਾ ਦਿੰਦਾ ਬਾਬਾ, ਇਹੀ ਮਤਲਬ ਹੋ ਸਕਦਾ ਗੱਗੇ।
ਹੂੰ।
ਕਹਿੰਦਾ ਪਹਿਲਾਂ ਆਈਟਮਾਂ ਪਈਆਂ ਪਈਆਂ।
ਦੇਖ ਇੱਧਰ, ਇਹ 10 ਕਿੱਲੋ ਦੀ ਥੈਲੀ ਦੀ ਸਲਫਰ ਦੀ ਹੈਂ, 10 ਕਿੱਲੋ ਦੀ ਦੂਈ ਦੀ ਤੇਰੀ ਨਾਲੇ ਦੀ ਵਾਲੀ, 10 ਕਿੱਲੋ ਦੀ ਥੈਲੀ, ਤਿੰਨ ਥੈਲੀਆਂ ਇਹਦੇ ਵਿੱਚ 3 ਕਿੱਲਿਆਂ 'ਚ ਇੱਕ ਇੱਕ ਥੈਲਾ ਡਾਏ ਦਾ ਜਿਹਦੇ ਨਾਲ ਦਾ ਪਹਿਲਾਂ ਹੀ ਸੜਤਾ
ਹਾਂ, ਦਾਣੇ ਵਾਲੀ। ਹਾਂ, 30 ਕਿਲੋ। ਤਿੰਨ ਥੈਲੇ ਡਾਏ ਤੇ।
ਕੱਦੂ ਕਰਤਾ ਉੱਪਰ ਤੇ
ਹੂੰ। ਫਿਰ ਤਾਂ ਛਾਲਾਂ ਮਾਰਦੇ, ਤਾਂ ਹੀ ਛਾਲਾਂ ਮਾਰਦੇ ਆ।
ਹੈਂ। ਹੁਣ ਯੂਰੀਆ ਪਾਉਣਾ ਉੱਧਰ, ਇੱਕ ਨਹੀਂ ਉੱਧਰ ਰਹਿ ਗਿਆ ਤਾ ਉੱਧਰ।
ਹੂੰ
ਕੱਲ ਮੈਂ ਇੱਕ ਥੈਲਾ ਡਾਏ ਦਾ, ਇੱਕ ਯੂਰੀਏ ਦਾ, ਇੱਕ ਥੈਲੀ ਇਹਦੀ ਸਲਫਰ ਵਾਲੀ ਮਿਕਸ ਕਰਕੇ ਉੱਥੇ ਸੜਿਆਇਆ ਕੱਲ।
ਹੂੰ ਹੂੰ। ਸਲਫਰ ਦੀ। ਨਾ ਠੀਕ ਆ।
ਕੁੱਤੀ ਦਾ ਰਹਿ ਗਿਆ ਸਿਸਟਮ ਇਹਦੇ ਵਿੱਚ ਹੁਣ।
ਕਿੰਨੇ ਦਿਨ ਹੋ ਗਏ ਨਾ ਲੱਗਿਆਂ ਨੂੰ?
ਹੈਂ?
ਧਾਨ ਲੱਗੇ ਨੂੰ ਕਿੰਨੇ ਦਿਨ ਹੋ ਗਏ?
ਇਹ ਵੀ ਮੇਰੀ ਗੱਲ ਸੁਣੋ ਜੀ, ਇਹ ਲੱਗੇ ਆ ਆਪਣੇ 17 ਤਰੀਕ ਨੂੰ, ਉਹ ਲੱਗੇ ਆ ਪਰਲਾ ਲੰਬਾ 17 ਨੂੰ, 18 ਨੂੰ ਆਹ ਲੱਗਿਆ।
18 ਨੂੰ ਆਹ।
ਆ 10 ਦਿਨ ਹੋਏ ਆ।
19 ਨੂੰ ਉਹ ਲੱਗਿਆ ਥੱਲੇ ਵਾਲਾ।
10 12 ਦਿਨ ਹੋਏ ਆ, 10 11 ਦਿਨ।
19 ਨੂੰ ਉੱਥੇ ਲੱਗਿਆ, 19 ਨੂੰ ਆਹ ਲੱਗਿਆ।
ਹੋਰ ਕਿੰਨਾ ਕੁ ਯੂਰੀਆ ਪਾਉਣਾ ਹਲੇ ਚ ਹੁਣ ਇਹਦੇ ਬਾਅਦ?
ਬਾਅਦ ਥੈਲਾ ਥੈਲਾ ਪਾ ਦੇਣਾ ਤੇ ਕੱਟ ਗਿਆ ਥੋੜਾ ਬਹੁਤਾ ਘਰ ਤੇ ਚੱਕਰ ਆਉਂਗਾ।
ਨਾ ਨਾ, ਇਹਦੇ ਬਾਅਦ ਕਹਿੰਦਾ ਮੈਂ।
ਇਹਦੇ ਬਾਅਦ?
ਹਾਂ।
ਇਹਦੇ ਬਾਅਦ ਤਾਂ ਜੀਰੀ ਪਰ ਡਿਪੈਂਡ ਆ।
ਹਾਂ।
ਤਿੰਨ ਵੀ ਪੈ ਜਾਣੇ, ਢਾਈ ਪੈ ਜਾਣੇ।
ਤਿੰਨ ਜ਼ਿਆਦਾ ਨਹੀਂ ਹਾਈਬ੍ਰਿਡ ਨੂੰ?
ਹਾਈਬ੍ਰਿਡ ਤਾਂ ਹੈ ਹੀ ਨਹੀਂ ਮੇਰੀ ਇਹ।
ਉਹ ਸੱਚੋ ਤੇਰੀ ਤਾਂ 110 ਆ।
ਹਾਂ।
ਭਾਈ 110 ਆ ਗੱਗੇ। ਇਹਨੇ ਤਾਂ ਦੋ ਖਾਈ ਜਾਣੇ ਆਰਾਮਦਾਰੀ ਗਿਆ, ਤਿੰਨ ਵੀ ਖਾ ਸਕਦੀ ਹੈ। ਇਹ ਤਾਂ ਠੀਕ ਆ। ਚੱਲ।
ਆਉਣੀ ਵੀ ਲੇਟ ਆ ਜੀਰੀ ਇਹ, ਟਾਈਮ ਲਾਊਗੀ ਪੂਰਾ।
ਫਿਰ ਤਾਂ ਹੀ ਉਹ ਪੂਛ ਵਾਲਾ ਕੰਮ, ਪੂਛਾ ਚਾਰ ਚਾਰ ਪੰਜ ਪੰਜ ਖਾ ਜਾਂਦੀ ਸੀ। ਜਿਹੜੀ ਜੀਰੀ ਨੇ ਟਾਈਮ ਲੈਣਾ ਏ, ਉਹ ਥੋੜਾ ਰੇਹ ਵੱਧ ਖਾ ਜਾਂਦੀ ਆ।
ਕਿੰਨੇ ਟਾਈਮ ਦੀ ਹੈ ਇਹ?
130 35 ਕੁ ਦਿਨ ਲੈਂਦੀ ਆ ਮੈਨੂੰ ਲੱਗਦੀ।
125 ਲਿਖਿਆ ਹੋਇਆ, 30 ਲਾ ਲਾ।
ਹਾਂ, 130 35 30 ਆ, 125 ਦਾ ਨਹੀਂ ਲੈਂਦੀ, 125 ਦਾ।
ਤੇਰੇ ਕਿਹੜੀ ਹਾਈਬ੍ਰਿਡ ਆ ਤੇਰੇ?
4 ਮਹੀਨੇ।
468 ਆ ਬੇ।
4 ਤੀਏ 12, 4 ਮਹੀਨੇ ਲੈਣੇ ਨੇ।
ਉਹ ਸਣੇ ਪਨੀਰੀ ਹੁੰਦੇ ਆ।
ਅੱਛਾ।
ਹਾਂ, ਬਿੱਧ ਪਨੀਰੀ ਹੁੰਦੇ ਆ। ਚੱਲ ਪਵਾ ਫੇ ਬਾਪੂ ਘਰੇ ਹੁਣ ਤੂੰ। ਚਲੋ, ਇੱਥੇ ਹੀ ਸਮਾਪਤ ਕਰਦੇ ਜੀ ਫਿਰ ਅੱਜ ਦੀ ਵੀਡੀਓ।
ਤੇਰੀ ਬਣ ਗਈ ਵੀਡੀਓ ਪੂਰੀ?
ਹਾਂ ਜੀ, ਸਤਿ ਸ੍ਰੀ ਅਕਾਲ ਜੀ।
ਅੰਮਾ ਤੇਜ਼ ਆ ਬਾਈ, ਹੁਣ ਤਾਂ ਹੁਣ ਮਿਲਿਆ ਇਹ, ਕਹਿੰਦਾ ਵੀਡੀਓ ਬਣੀ ਬੈਠਾ ਪੂਰੀ।